ਦੋਸਤੋ, ਆਪਾਂ ਹਰ ਦੂਜੇ ਤੀਜੇ ਦਿਨ ਆਪਣੇ ਆਸ-ਪਾਸ ਸੁਣਦੇ ਰਹਿੰਦੇ ਹਾਂ ਕਿ ਕਿਸੇ ਵਿਅਕਤੀ ਦੇ ਅਕਾਊਂਟ ਨੂੰ HACK ਕਰ ਲਿੱਤਾ ਗਿਆ ਹੈ ਜਾਂ ਕਿਸੇ ਵਿਅਕਤੀ ਦੇ ਅਕਾਊਂਟ ਦੇ ਵਿੱਚੋਂ ਪੈਸੇ ਕੱਢ ਲਏ ਗਏ ਹਨ ਜਾਂ ਫਿਰ ਕਿਸੇ ਵਿਅਕਤੀ ਨੂੰ ਡਿਜੀਟਲ ਅਰੈਸਟ ਕਰ ਲਿਆ ਗਿਆ ਹੈ, ਕਿਉਂਕਿ ਅੱਜ ਕੱਲ੍ਹ ਅਜਿਹੇ ਲੋਕਾਂ ਦੇ ਵੱਲੋਂ ਚੋਰੀ ਕਰਨ ਦੇ ਲਈ ਅਤੇ ਧੋਖਾਧੜੀ ਕਰਨ ਦੇ ਲਈ ਡਿਜੀਟਲ ਤਰੀਕੇ ਅਪਣਾਏ ਜਾ ਰਹੇ ਹਨ। ਸੋ ਸਾਨੂੰ ਅਜਿਹੇ ਸਮੇਂ ਦੇ ਵਿੱਚ ਅੱਜ ਕੱਲ੍ਹ ਵਧੇਰੇ ਚੌਕਸ ਹੋ ਕੇ ਰਹਿਣ ਦੀ ਜ਼ਰੂਰਤ ਹੈ ਤਾਂ ਕਿ ਅਸੀਂ ਅਜਿਹੇ ਜਾਲਸਾਜ਼ਾਂ ਦੇ ਸ਼ਿਕਾਰ ਨਾ ਹੋ ਸਕੀਏ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਤੁਹਾਡੇ ਮੋਬਾਈਲ ਦੀ ਕੁਝ ਅਜਿਹੀ ਸੈਟਿੰਗਾਂ ਦੱਸਣ ਜਾ ਰਿਹਾ ਜਿਨ੍ਹਾਂ ਨੂੰ ਤੁਸੀਂ ਆਪਣੀ ਪਸੰਦ ਦੇ ਨਾਲ, ਆਪਣੀ ਮਨਪਸੰਦ ਦੇ ਨਾਲ ਔਨ ਜਾਂ ਫਿਰ ਆਫ ਕਰਕੇ ਰੱਖ ਸਕਦੇ ਹੋ ਅਤੇ ਇਸ ਦੇ ਨਾਲ ਤੁਹਾਡਾ ਮੋਬਾਈਲ ਫੋਨ ਵਧੇਰੇ ਸੁਰੱਖਿਅਤ ਹੋ ਜਾਵੇਗਾ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ Avtar Singh Kamboj. ਦੋਸਤੋ, ਤੁਹਾਡੇ ਮੋਬਾਈਲ ਫੋਨ ਦੇ ਵਿੱਚ Google Pay, PhonePe, Paytm ਅਜਿਹੀ ਕੋਈ ਨਾ ਕੋਈ ਐਪਲੀਕੇਸ਼ਨ ਜ਼ਰੂਰ ਹੋਵੇਗੀ ਜਿਸ ਦੇ ਨਾਲ ਤੁਸੀਂ UPI ਦੀ ਪੇਮੈਂਟ ਕਰਦੇ ਹੋ ਅਤੇ ਜੇਕਰ ਤੁਸੀਂ ਆਪਣੇ ਮੋਬਾਈਲ ਫੋਨ ਦੇ ਨਾਲ UPI ਦੀ ਪੇਮੈਂਟ ਕਰਦੇ ਹੋ ਤਾਂ ਫਿਰ ਇਸ ਦਾ ਮਤਲਬ ਇਹ ਹੈ ਕਿ ਤੁਹਾਡੇ ਮੋਬਾਈਲ ਫੋਨ ਦੇ ਵਿੱਚ ਤੁਹਾਡੀ UPI ਦੀ ਪੇਮੈਂਟ ਕਰਨ ਵਾਲੀ ਐਪਲੀਕੇਸ਼ਨ ਦੇ ਨਾਲ ਤੁਹਾਡਾ ਅਕਾਊਂਟ ਵੀ ਅਟੈਚ ਹੋਵੇਗਾ। ਇਸ ਦਾ ਮਤਲਬ ਹੈ ਕਿ ਜਦੋਂ ਤੁਸੀਂ ਕਿਸੇ ਨੂੰ UPI ਦੀ ਪੇਮੈਂਟ ਕਰਦੇ ਹੋ ਤਾਂ ਉਸ ਵਕਤ ਤੁਹਾਡੇ ਮੋਬਾਈਲ ਫੋਨ ਦੇ ਵਿੱਚ ਤੁਹਾਡੀ ਪੇਮੈਂਟ ਕਰਨ ਦੇ ਮੈਥਡ ਦੀ ਹਿਸਟਰੀ ਸੇਵ ਹੋ ਜਾਂਦੀ ਹੈ। ਸੋ ਇਹੀ ਮੋਬਾਈਲ ਫੋਨ ਦੇ ਵਿੱਚ ਸੇਵ ਹੋਈ ਤੁਹਾਡੀ ਹਿਸਟਰੀ ਤੁਹਾਨੂੰ ਕਦੇ ਨਾ ਕਦੇ ਨੁਕਸਾਨ ਵੀ ਦੇ ਸਕਦੀ ਹੈ। ਸੋ ਤੁਹਾਨੂੰ ਹੁਣ ਵਧੇਰੇ ਚੌਕਸ ਹੋ ਕੇ ਰਹਿਣ ਦੀ ਜ਼ਰੂਰਤ ਹੈ। ਤਾਂ ਫਿਰ ਕਿਸੇ ਸੰਭਾਵਿਤ ਫਰਾਡ ਤੋਂ ਬਚਣ ਦੇ ਲਈ ਆਪਾਂ ਅੱਜ ਆਪਣੇ ਮੋਬਾਈਲ ਦੇ ਵਿੱਚ Chrome browser ਦੀਆਂ ਕੁਝ ਜ਼ਰੂਰੀ ਸੈਟਿੰਗਾਂ ਨੂੰ ਦੇਖਾਂਗੇ ਅਤੇ ਇਹਨਾਂ ਸੈਟਿੰਗਾਂ ਦੇ ਵੱਲ ਜਾਣ ਤੋਂ ਪਹਿਲਾਂ ਫਟਾਫਟ ਕਰ ਦਿਓ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ Bai G Punjabi ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਹੁਣ ਤੁਸੀਂ ਸਾਡੀ ਖਬਰਾਂ, ਸਾਡੀ ਵੀਡੀਓ, ਸਾਡੀ ਪੋਸਟਾਂ ਨੂੰ baigpunjabi.in website ਦੇ ਉੱਪਰ ਜਾ ਕੇ ਵੀ ਦੇਖ ਸਕਦੇ ਹੋ। ਤਾਂ ਫਿਰ ਇਹ ਜਿਹੜੀਆਂ ਸੈਟਿੰਗਾਂ ਮੈਂ ਤੁਹਾਨੂੰ ਦੱਸਣ ਜਾ ਰਿਹਾ, ਇਹਨਾਂ ਸੈਟਿੰਗਾਂ ਨੂੰ ਆਪਣੀ ਮਨਪਸੰਦ ਦੇ ਨਾਲ ਔਨ ਜਾਂ ਆਫ ਕਰਨ ਦੇ ਨਾਲ ਤੁਹਾਡੇ ਮੋਬਾਈਲ ਫੋਨ ਦੀ ਸੁਰੱਖਿਆ ਦੇ ਵਿੱਚ ਹੋਰ ਵਧੇਰੇ ਵਾਧਾ ਹੋ ਜਾਵੇਗਾ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਆਪਣੇ Chrome browser ਦੇ ਵਿੱਚ ਜਾਵਾਂਗੇ ਅਤੇ ਉੱਪਰ ਸੱਜੇ ਹੱਥ ਤਿੰਨ ਡਾਟ ਦੇ ਉੱਪਰ ਕਲਿੱਕ ਕਰਕੇ ਆਪਾਂ Chrome browser ਦੀ ਸੈਟਿੰਗ ਤੇ ਕਲਿੱਕ ਕਰ ਲਵਾਂਗੇ। ਹੁਣ ਤੁਸੀਂ ਦੇਖੋਗੇ ਕਿ ਇੱਥੇ ਸਾਨੂੰ ਕਾਫੀ ਸਾਰੀ ਸੈਟਿੰਗਾਂ ਨਜ਼ਰ ਆਉਣਗੀਆਂ। ਇਸ ਦੇ ਵਿੱਚੋਂ ਸਭ ਤੋਂ ਪਹਿਲਾਂ ਆਪਾਂ ਪੇਮੈਂਟ ਮੈਥਡ ਵਾਲੀ ਸੈਟਿੰਗ ਦੇ ਉੱਪਰ ਜਾਵਾਂਗੇ। ਇੱਥੇ ਤੁਸੀਂ ਦੇਖੋਗੇ ਕਿ save and fill payment method ਵਾਲੀ ਜਿਹੜੀ ਸਭ ਤੋਂ ਪਹਿਲੀ ਸੈਟਿੰਗ ਹੈ, ਇਹ ਬਾਈ ਡਿਫਾਲਟ ਔਨ ਹੋਵੇਗੀ। ਤੁਸੀਂ ਇਸ ਨੂੰ ਬੰਦ ਕਰ ਲੈਣਾ ਹੈ। ਹੁੰਦਾ ਕੀ ਹੈ ਕਿ ਜਦੋਂ ਤੁਸੀਂ ਕੋਈ ਪੇਮੈਂਟ ਕਰਦੇ ਹੋ ਤਾਂ ਫਿਰ ਉਸ ਵਕਤ ਇਹ save and fill payment method ਵਾਲੀ ਜਿਹੜੀ ਸੈਟਿੰਗ ਹੈਗੀ, ਇਹ ਐਟੋਮੈਟਿਕਲੀ ਤੁਹਾਡੀ ਪੇਮੈਂਟ ਮੈਥਡ ਨੂੰ ਸੇਵ ਕਰ ਲੈਂਦੀ ਹੈ ਅਤੇ ਉਸ ਦੇ ਨਾਲ ਤੁਹਾਡੇ ਮੋਬਾਈਲ ਦੀ ਹਿਸਟਰੀ ਦੇ ਵਿੱਚ ਉਹ ਵਾਲਾ ਤੁਹਾਡੀ ਪੇਮੈਂਟ ਦਾ ਮੈਥਡ ਸੇਵ ਹੋ ਜਾਂਦਾ ਹੈ। ਬੇਸ਼ੱਕ ਇਹ ਵਾਲੀ ਸੈਟਿੰਗ ਤੁਹਾਨੂੰ ਅਗਲੀਆਂ ਪੇਮੈਂਟਾਂ ਕਰਨ ਦੇ ਲਈ ਮਦਦ ਕਰਨ ਦੇ ਲਈ ਬਣਾਈ ਹੁੰਦੀ ਹੈ। ਜੇਕਰ ਤੁਸੀਂ ਇਸ ਨੂੰ ਔਨ ਰੱਖਣਾ ਚਾਹੁੰਦੇ ਹੋ ਤਾਂ ਫਿਰ ਇੱਥੇ ਦੂਸਰੀ setting verify that it is you to autofill payment method ਨੂੰ ਔਨ ਕਰ ਲੈਣਾ ਆਪਾਂ।
ਇਸ ਨੂੰ ਔਨ ਕਰਨ ਲੱਗਿਆਂ ਤੁਹਾਡਾ ਫਿੰਗਰਪ੍ਰਿੰਟ ਜਾਂ ਤੁਹਾਡਾ ਪੈਟਰਨ ਮੰਗਿਆ ਜਾਵੇਗਾ। ਉਸ ਤੋਂ ਬਾਅਦ ਇਹ ਸੈਟਿੰਗ ਔਨ ਹੋ ਜਾਵੇਗੀ। ਹੁਣ ਇਸ ਦਾ ਕੀ ਫਾਇਦਾ ਹੋਏਗਾ? ਤੁਹਾਡੀ ਪੇਮੈਂਟਾਂ ਫਾਸਟ ਤਾਂ ਹੋਣਗੀਆਂ ਹੀ, ਪਰੰਤੂ ਤੁਹਾਡੀ ਆਟੋ ਫਿਲ ਪੇਮੈਂਟ ਮੈਥਡ ਜਦੋਂ ਆਉਣਗੇ ਤਾਂ ਉਸ ਵਕਤ ਤੁਹਾਨੂੰ ਵੈਰੀਫਾਈ ਕੀਤਾ ਜਾਵੇਗਾ। ਆਪਣੇ ਆਪ ਹੀ ਉਹ ਵਾਲਾ ਡਾਟਾ ਨਹੀਂ ਭਰਿਆ ਜਾਵੇਗਾ, ਸਗੋਂ ਤੁਹਾਨੂੰ ਵੈਰੀਫਾਈ ਕਰਨ ਤੋਂ ਬਾਅਦ ਹੀ ਭਰਿਆ ਜਾਵੇਗਾ। ਵੈਰੀਫਾਈ ਕਰਨ ਦੇ ਲਈ ਤੁਹਾਡਾ ਫਿੰਗਰਪ੍ਰਿੰਟ ਵੀ ਮੰਗਿਆ ਜਾ ਸਕਦਾ ਹੈ ਜਾਂ ਫਿਰ ਤੁਹਾਡਾ ਮੋਬਾਈਲ ਦਾ ਲਗਾਇਆ ਹੋਇਆ ਪੈਟਰਨ ਤੁਹਾਡਾ ਮੋਬਾਈਲ ਮੰਗੇਗਾ, ਜਿਸ ਚੀਜ਼ ਨੂੰ ਤੁਸੀਂ ਤਰਜੀਹ ਦਿੱਤੀ ਹੋਈ ਹੈ। ਸੋ ਪਹਿਲੀ ਆਪਸ਼ਨ ਨੂੰ ਤੁਸੀਂ ਆਫ ਕਰਕੇ ਰੱਖ ਸਕਦੇ ਹੋ। ਜੇਕਰ ਪਹਿਲੀ ਆਪਸ਼ਨ ਨੂੰ ਔਨ ਕਰਨਾ ਤਾਂ ਦੂਸਰੀ ਆਪਸ਼ਨ ਨੂੰ ਵੀ ਤੁਸੀਂ ਔਨ ਕਰ ਲਵੋ। ਹੁਣ ਆਪਾਂ ਇੱਥੋਂ ਵਾਪਸ ਆ ਜਾਵਾਂਗੇ ਅਤੇ ਇਹਨਾਂ ਸੈਟਿੰਗਾਂ ਨੂੰ ਸਕਰੋਲ ਕਰਕੇ ਉੱਪਰ ਲੈ ਕੇ ਜਾਵਾਂਗੇ ਅਤੇ ਇੱਥੇ ਤੁਹਾਨੂੰ ਸਾਈਟ ਸੈਟਿੰਗ ਵਾਲੀ ਆਪਸ਼ਨ ਨਜ਼ਰ ਆਵੇਗੀ। ਆਪਾਂ ਸਾਈਟ ਸੈਟਿੰਗ ਦੇ ਉੱਪਰ ਕਲਿੱਕ ਕਰ ਲੈਣਾ ਹੈ। ਸਾਈਟ ਸੈਟਿੰਗ ਤੇ ਕਲਿੱਕ ਕਰਨ ਤੋਂ ਬਾਅਦ ਇਹ ਆਪਸ਼ਨਾਂ ਦੇ ਵਿੱਚੋਂ ਆਪਾਂ ਸਕਰੋਲ ਕਰਕੇ ਇਹਨਾਂ ਨੂੰ ਵੀ ਉੱਪਰ ਲੈ ਕੇ ਜਾਵਾਂਗੇ ਅਤੇ ਇੱਥੇ ਤੁਹਾਨੂੰ ਇੱਕ ਨਜ਼ਰ ਆਵੇਗਾ ਥਰਡ ਪਾਰਟੀ ਕੂਕੀਜ਼। ਆਪਾਂ ਥਰਡ ਪਾਰਟੀਜ਼ ਕੂਕੀਜ਼ ਵਾਲੀ ਆਪਸ਼ਨ ਦੇ ਉੱਪਰ ਚਲੇ ਜਾਵਾਂਗੇ ਅਤੇ ਇੱਥੋਂ ਆਪਾਂ ਬਲੌਕ ਥਰਡ ਪਾਰਟੀਜ਼ ਕੂਕੀਜ਼ ਵਾਲੀ ਆਪਸ਼ਨ ਨੂੰ ਔਨ ਕਰ ਲੈਣਾ ਹੈ। ਤੁਹਾਡੇ ਮੋਬਾਈਲ ਦੇ ਵਿੱਚ ਹੋ ਸਕਦਾ ਕਿ ਅਲਾਓ ਥਰਡ ਪਾਰਟੀ ਕੂਕੀਜ਼ ਵਾਲੀ ਆਪਸ਼ਨ ਔਨ ਹੋਵੇ, ਤਾਂ ਆਪਾਂ ਇਸ ਨੂੰ ਔਨ ਨਹੀਂ ਕਰਨਾ। ਇਸ ਨੂੰ ਬੰਦ ਕਰਕੇ ਆਪਾਂ ਬਲੌਕ ਥਰਡ ਪਾਰਟੀ ਕੂਕੀਜ਼ ਵਾਲੀ ਆਪਸ਼ਨ ਨੂੰ ਔਨ ਕਰ ਲੈਣਾ ਹੈ। ਇਸ ਦਾ ਫਾਇਦਾ ਇਹ ਹੋਵੇਗਾ ਕਿ ਤੁਹਾਡਾ ਮੋਬਾਈਲ ਥਰਡ ਪਾਰਟੀ ਕੂਕੀਜ਼ ਨੂੰ ਬਲੌਕ ਕਰ ਦੇਵੇਗਾ, ਜਿਹਦੇ ਨਾਲ ਤੁਹਾਡਾ ਮੋਬਾਈਲ ਫੋਨ ਹੋਰ ਵਧੇਰੇ ਸੁਰੱਖਿਅਤ ਹੋ ਜਾਵੇਗਾ। ਹੁਣ ਆਪਾਂ ਇੱਥੋਂ ਵਾਪਸ ਆ ਜਾਵਾਂਗੇ। ਵਾਪਸ ਆਉਣ ਤੋਂ ਬਾਅਦ ਹੁਣ ਇੱਕ ਇੱਥੇ ਆਪਸ਼ਨ ਸਾਨੂੰ ਨਜ਼ਰ ਆਵੇਗੀ ਪੌਪ ਅਪਸ ਐਂਡ ਰੀਡਾਇਰੈਕਟਸ। ਆਪਾਂ ਇਸ ਨੂੰ ਔਨ ਕਰਾਂਗੇ। ਔਨ ਕਰਨ ਤੋਂ ਬਾਅਦ ਤੁਹਾਡੇ ਮੋਬਾਈਲ ਦੇ ਵਿੱਚ ਬਾਈ ਡਿਫਾਲਟ ਹੋ ਸਕਦਾ ਇਹ ਆਪਸ਼ਨ ਔਨ ਹੋਵੇ। ਆਪਾਂ ਇਸ ਨੂੰ ਔਨ ਨਹੀਂ ਕਰਨਾ, ਆਪਾਂ ਇਸ ਨੂੰ ਆਫ ਹੀ ਰੱਖਣਾ ਹੈ। ਇਸ ਨੂੰ ਆਪਾਂ ਜੇ ਤੁਹਾਡੇ ਮੋਬਾਈਲ ਦੇ ਵਿੱਚ ਔਨ ਹੈ ਤਾਂ ਇਸ ਨੂੰ ਆਪਾਂ ਆਫ ਕਰ ਦੇਣਾ ਹੈ। ਹੁਣ ਆਪਾਂ ਇੱਥੋਂ ਫਿਰ ਵਾਪਸ ਆ ਜਾਵਾਂਗੇ। ਹੁਣ ਇੱਥੋਂ ਫਿਰ ਸਕਰੋਲ ਕਰਕੇ ਉੱਪਰ ਨੂੰ ਲੈ ਕੇ ਜਾਵਾਂਗੇ ਤਾਂ ਇੱਥੇ ਤੁਹਾਨੂੰ ਇੱਕ ਹੋਰ ਆਪਸ਼ਨ ਨਜ਼ਰ ਆਵੇਗੀ, ਇੰਟਰੂਸਿਵ ਐਡ। ਆਪਾਂ ਇੰਟਰੂਸਿਵ ਐਡ ਦੇ ਉੱਪਰ ਕਲਿੱਕ ਕਰਾਂਗੇ ਅਤੇ ਇਹ ਆਪਸ਼ਨ ਵੀ ਤੁਹਾਡੇ ਮੋਬਾਈਲ ਦੇ ਵਿੱਚ ਬਾਈ ਡਿਫਾਲਟ ਔਨ ਹੋ ਸਕਦੀ ਹੈ। ਇਸ ਨੂੰ ਵੀ ਤੁਸੀਂ ਆਫ ਕਰਕੇ ਰੱਖਣਾ ਹੈ। ਇੱਥੋਂ ਆਪਾਂ ਫਿਰ ਵਾਪਸ ਆ ਜਾਵਾਂਗੇ। ਹੁਣ ਇੱਥੋਂ ਇੱਕ ਤੁਸੀਂ ਦੇਖੋ ਥਰਡ ਪਾਰਟੀ ਸਾਈਨ ਇਨ ਵਾਲੀ ਆਪਸ਼ਨ ਵੀ ਆਪਾਂ ਨੂੰ ਨਜ਼ਰ ਆ ਰਹੀ ਹੈ। ਆਪਾਂ ਇਸ ਨੂੰ ਕਲਿੱਕ ਕਰਾਂਗੇ ਤਾਂ ਇਹ ਆਪਸ਼ਨ ਵੀ ਤੁਹਾਡੇ ਮੋਬਾਈਲ ਫੋਨ ਦੇ ਵਿੱਚ ਬਾਈ ਡਿਫਾਲਟ ਔਨ ਹੋ ਸਕਦੀ ਹੈ। ਇਸ ਨੂੰ ਵੀ ਤੁਸੀਂ ਬੰਦ ਕਰ ਦੇਣਾ ਹੈ। ਇਸ ਨੂੰ ਬੰਦ ਕਰਨ ਦੇ ਨਾਲ ਕੀ ਹੁੰਦਾ ਹੈ? ਕਈ ਵਾਰ ਤੁਸੀਂ ਕਿਸੇ ਸਾਈਟ ਨੂੰ ਖੋਲ੍ਹਦੇ ਹੋ ਤਾਂ ਉੱਥੋਂ ਥਰਡ ਪਾਰਟੀ ਦੇ ਵਿੱਚ ਐਟੋਮੈਟਿਕਲੀ ਤੁਹਾਨੂੰ ਉਹ ਸਾਈਟ ਲੈ ਕੇ ਚਲੀ ਜਾਂਦੀ ਹੈ। ਜੇਕਰ ਤੁਸੀਂ ਇਸ ਨੂੰ ਬੰਦ ਰੱਖੋਗੇ ਤਾਂ ਫਿਰ ਉਸ ਸਾਈਟ ਤੋਂ ਥਰਡ ਪਾਰਟੀ ਦੀ ਸਾਈਟ ਦੇ ਵਿੱਚ ਤੁਸੀਂ ਸਾਈਨ ਇਨ ਐਟੋਮੈਟਿਕਲੀ ਨਹੀਂ ਕਰੋਗੇ, ਸਗੋਂ ਤੁਹਾਡੇ ਕੋਲੋਂ ਪਰਮਿਸ਼ਨ ਲਈ ਜਾਵੇਗੀ। ਸੋ ਇਹ ਕੁਝ ਸੈਟਿੰਗਾਂ ਹੈ। ਜੇਕਰ ਇਹਨਾਂ ਸੈਟਿੰਗਾਂ ਨੂੰ ਤੁਸੀਂ ਤਰੀਕੇ ਦੇ ਨਾਲ ਔਨ ਆਫ ਕਰਦੇ ਹੋ ਤਾਂ ਫਿਰ ਤੁਹਾਡਾ ਮੋਬਾਈਲ ਫੋਨ ਹੋਰ ਵਧੇਰੇ ਸੁਰੱਖਿਅਤ ਹੋ ਜਾਂਦਾ ਹੈ। ਤਾਂ ਫਿਰ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਅਤੇ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।